ਜਿਹੜੇ 14,97,000 ਜਿਹੜੇ ਤੁਹਾਡੇ 952 ਬੱਚੇ ਆ, ਇਹਨਾਂ ਵਾਸਤੇ ਜੀ 25,000 ਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ, ਜਿਹਦੇ ਚ ਆਸ਼ਾ ਵਰਕਰ, ਆਂਗਨਵਾੜੀ ਵਰਕਰ ਔਰ ANMs ਔਰ ਬਾਕੀ ਸਾਰਾ ਜਿਹੜਾ ਸਪੋਰਟਿੰਗ ਸਟਾਫ ਆ, ਜਿਹੜੇ ਸੀਨੀਅਰ ਅਫਸਰਸ ਹੈਗੇ ਆ।
ਔਰ ਇਹਦੀ ਖਾਸੀਅਤ ਇਹ ਸੀ ਕਿ ਜਦੋਂ ਦੋ ਦੇਸ਼ਾਂ ਦੀ ਲੜਾਈ ਵੀ ਚੱਲਦੀ ਸੀ ਜਾਂ ਅਫਗਾਨਿਸਤਾਨ ਵਰਗੇ ਦੇਸ਼ ਦੇ ਵਿੱਚ ਵੀ, ਜਦੋਂ ਆ ਜਿਹੜਾ ਚਿੱਟਾ ਕੋਟ ਹੈ ਇਹਦੀ ਵੈਲਿਊ ਹੈ ਜੀ, ਰੈੱਡ ਕਰਾਸ ਦੀ ਵੈਲਿਊ ਹੈ। ਜਦੋਂ ਸਿਹਤ ਕਾਮੇ ਪੋਲੀਓ ਦੀ ਦਵਾਈ ਪਿਲਾਉਣ ਜਾਂਦੇ ਜਾਂ ਪਹਿਲਾਂ ਸਮਾਲ ਪੌਕਸ ਦਾ ਲੋਧਾ ਕਰਨ ਜਾਂਦੇ ਸੀ, ਟੀਕਾ ਲਗਾਉਣ ਜਾਂਦੇ ਸੀ, ਤਾਂ ਉਹਨਾਂ ਦੇ ਉੱਤੇ ਕੋਈ ਹਮਲਾ ਵੀ ਨਹੀਂ ਕਰਦਾ ਸੀ, ਉਹਨਾਂ ਦਾ ਸਤਿਕਾਰ ਵੀ ਕਰਦੇ ਸੀ ਲੋਕ।
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਮਾਈਗ੍ਰੈਂਟ ਲੇਬਰ ਹੈ ਜਾਂ ਕੋਈ ਹੋਰ ਹੈ, ਉੱਥੇ ਜਾ ਕੇ ਜਿਹੜੀ ਡੋਰ ਟੂ ਡੋਰ ਆ, ਇਕੱਲੇ ਇਕੱਲੇ ਘਰ ਜਾ ਕੇ ਚੈੱਕ ਕਰਨਗੇ ਉਹ ਬੱਚਿਆਂ ਨੂੰ ਸਾਰਿਆਂ ਨੂੰ, ਜਿਹੜੇ 5 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਸਾਰਿਆਂ ਨੂੰ ਪੋਲੀਓ ਦੇ ਬੂੰਦ ਪਿਲਾਈ ਜਾਏਗੀ। ਪੰਜਾਬ ਦੇ ਵਿੱਚ 2010 ਤੋਂ ਬਾਅਦ ਕੋਈ ਕੇਸ ਨਹੀਂ ਆਇਆ, ਬਟ ਚਿੰਤਾ ਵਾਲੀ ਗੱਲ ਇਹ ਆ ਵੀ ਸਾਡੇ ਗੁਆਂਢ ਵਿੱਚ ਪਾਕਿਸਤਾਨ, ਅਫਗਾਨਿਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਕੇਸ ਹੈ ਦੁਨੀਆ ਦੇ ਵਿੱਚ। ਸੋ ਉੱਧਰੋਂ ਕੋਈ ਕੇਸ ਇੱਧਰ ਨਾ ਆ ਜਾਏ, ਕਿਉਂਕਿ ਸਾਡਾ ਵਾਹਗਾ ਬਾਰਡਰ ਤੋਂ ਵੀ ਲੋਕਾਂ ਦਾ ਆਉਣਾ ਜਾਣਾ ਰਹਿੰਦਾ ਆਪਣੇ ਵਿਆਹ ਸ਼ਾਦੀਆਂ 'ਚ ਵੀ।
ਇਸ ਕਰਕੇ ਇਹ ਬਹੁਤ ਜ਼ਰੂਰੀ ਆ ਕਿ ਸਾਡੇ ਜਿੰਨੇ ਵੀ 5 ਸਾਲ ਤੋਂ ਨੀਚੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਜਿਹੜੀ ਹੈਗੀ ਆ ਇਹ ਪੋਲੀਓ ਦੇ ਡ੍ਰੌਪਸ ਪਿਲਾਏ ਜਾਣ। ਭਾਰਤ ਦੇ ਵਿੱਚ ਤਾਂ ਜਿਹੜਾ 2014 ਵਿੱਚ ਆਖਰੀ ਕੇਸ ਆਇਆ ਸੀ, ਪੰਜਾਬ 'ਚ 2010 'ਚ। ਲੇਕਿਨ ਸਾਡੇ ਵਾਸਤੇ ਜਿਹੜੀ ਸਭ ਤੋਂ ਖਤਰੇ ਵਾਲੀ ਗੱਲ ਹੈ ਕਿ ਜਿਹੜਾ ਮੈਕਸਿਮਮ ਪੋਲੀਓ ਇਸ ਵੇਲੇ ਦੁਨੀਆ ਦੇ ਵਿੱਚ ਸਾਡੇ ਗੁਆਂਢ ਵਿੱਚ ਹੈ, ਪਾਕਿਸਤਾਨ ਦੇ ਵਿੱਚ ਹੈ।
ਜਿਹੜਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੀ?
ਇਹਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਹੀ 14,97,952 ਬੱਚਿਆਂ ਨੂੰ ਜਿਹੜੇ ਪੋਲੀਓ ਦੇ ਡ੍ਰੌਪਸ ਪਿਲਾਏ ਜਾਣੇ ਆ ਜੀ। 14,000 ਜਿਹੜੇ 14,97,000 ਜਿਹੜੇ ਤੁਹਾਡੇ 952 ਬੱਚੇ ਆ, ਇਹਨਾਂ ਵਾਸਤੇ ਜੀ 25,000 ਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ, ਜਿਹਦੇ ਚ ਆਸ਼ਾ ਵਰਕਰ, ਆਂਗਨਵਾੜੀ ਵਰਕਰ ਔਰ ANMs ਔਰ ਬਾਕੀ ਸਾਰਾ ਜਿਹੜਾ ਸਪੋਰਟਿੰਗ ਸਟਾਫ ਆ, ਜਿਹੜੇ ਸੀਨੀਅਰ ਅਫਸਰਸ ਹੈਗੇ ਆ। ਉਹ ਅੱਜ ਬੂਥ ਲੈਵਲ ਐਕਟੀਵਿਟੀ ਹੈ ਜੀ, ਜਿਹੜੀ ਕਿ ਹਰ ਸਾਰੇ ਸਿਹਤ ਕੇਂਦਰਾਂ ਦੇ ਵਿੱਚ, ਔਰ ਜਿਵੇਂ ਸਪੋਜ਼ ਕੋਈ ਬੱਸ ਸਟੈਂਡ ਹੈ, ਪੱਠੇ ਹੈ ਜਾਂ ਹੋਰ ਜਿਹੜੇ ਕੋਈ ਰੇਲਵੇ ਸਟੇਸ਼ਨ ਆ ਉੱਥੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਮਾਈਗ੍ਰੈਂਟ ਲੇਬਰ ਹੈ ਜਾਂ ਕੋਈ ਹੋਰ ਹੈ, ਉੱਥੇ ਜਾ ਕੇ ਜਿਹੜੀ ਡੋਰ ਟੂ ਡੋਰ ਆ, ਇਕੱਲੇ ਇਕੱਲੇ ਘਰ ਜਾ ਕੇ ਚੈੱਕ ਕਰਨਗੇ ਉਹ ਬੱਚਿਆਂ ਨੂੰ ਸਾਰਿਆਂ ਨੂੰ, ਜਿਹੜੇ 5 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਸਾਰਿਆਂ ਨੂੰ ਪੋਲੀਓ ਦੇ ਬੂੰਦ ਪਿਲਾਈ ਜਾਏਗੀ। ਪੰਜਾਬ ਦੇ ਵਿੱਚ 2010 ਤੋਂ ਬਾਅਦ ਕੋਈ ਕੇਸ ਨਹੀਂ ਆਇਆ, ਬਟ ਚਿੰਤਾ ਵਾਲੀ ਗੱਲ ਇਹ ਆ ਵੀ ਸਾਡੇ ਗੁਆਂਢ ਵਿੱਚ ਪਾਕਿਸਤਾਨ, ਅਫਗਾਨਿਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਕੇਸ ਹੈ ਦੁਨੀਆ ਦੇ ਵਿੱਚ। ਸੋ ਉੱਧਰੋਂ ਕੋਈ ਕੇਸ ਇੱਧਰ ਨਾ ਆ ਜਾਏ, ਕਿਉਂਕਿ ਸਾਡਾ ਵਾਹਗਾ ਬਾਰਡਰ ਤੋਂ ਵੀ ਲੋਕਾਂ ਦਾ ਆਉਣਾ ਜਾਣਾ ਰਹਿੰਦਾ ਆਪਣੇ ਵਿਆਹ ਸ਼ਾਦੀਆਂ 'ਚ ਵੀ, ਧਾਰਮਿਕ ਕਾਰਨਾਂ ਕਰਕੇ ਵੀ ਹੈ, ਜਿਹੜਾ ਰਿਲੀਜੀਅਸ ਟੂਰਿਜ਼ਮ ਕਰਕੇ ਵੀ, ਜਿਵੇਂ ਆਪਣੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ੍ਹਿਆ, ਸਾਡੇ ਬੰਦੇ ਉੱਧਰ ਜਾਂਦੇ ਆ, ਉਹਨਾਂ ਦੇ ਬੰਦੇ ਇੱਧਰ ਆਉਂਦੇ ਆ, ਇਸੇ ਤਰ੍ਹਾਂ। ਸੋ ਇਸ ਕਰਕੇ ਇਹ ਜਿਹੜਾ ਬਹੁਤ ਇੱਕ ਮਿਸ਼ਨ ਹੈ ਜੀ, ਇਹ ਬੜੀ ਇਹਨੂੰ ਜਿਹੜਾ ਹੈਗਾ ਆਪਾਂ ਕੋਈ ਵੀ ਇੱਕ ਵੀ ਬੱਚਾ ਜਿਹੜਾ ਹੈਗਾ ਉਹ ਪੋਲੀਓ ਡ੍ਰੌਪਸ ਤੋਂ ਬਗੈਰ ਨਾ ਰਹਿ ਜੇ। ਸੋ ਇਹ ਆਉਣ ਵਾਲੇ ਜਿਹੜੇ ਹੈਗੇ ਆ ਸਾਡੇ ਜਿਹੜੇ 3 ਦਿਨ, ਜਿਹੜੇ ਅੱਜ ਤੋਂ ਲੈ ਕੇ 2 ਦਿਨ ਜਿਹੜੇ ਹੈਗੇ ਆ ਡੋਰ ਟੂ ਡੋਰ ਐਕਟੀਵਿਟੀ, ਸੋ ਅਸੀਂ ਕੋਸ਼ਿਸ਼ ਕਰਾਂਗੇ ਸਿਹਤ ਮਹਿਕਮਾ ਜੀ ਸਾਰੇ ਬੱਚਿਆਂ ਨੂੰ ਦਵਾਈ ਪਿਲਾਵੇ।
ਸਰ, ਅੱਜ ਕੋਡ ਆਫ ਕੰਡਕਟ।